ਉਹ ਬਾਬਾ ਰੁਕ ਤਾਂ ਜਾ, ਖੜ ਤਾਂ ਜਾਓ ਬਾਬਾ ਜੀ।
ਨਹੀਂ ਨਹੀਂ ਚੇਲਿਆ, ਨਹੀਂ ਨਹੀਂ ਨਹੀਂ।
ਉਹ ਬਾਬਾ ਜੀ ਖੜ ਜਾਓ, ਮੈਂ ਕਿਹਾ ਕਰਾਂਗੇ ਕਰਾਂਗੇ ਮਾਨ ਤਾਨ ਬਾਬਾ ਜੀ, ਖੜ ਤਾਂ ਜਾਓ।
ਹਾਂ ਦੱਸ, ਦਾਰੂਆਂ ਦੀ ਬੋਤਲ ਦੇ ਨਾਲ ਮਾਣ ਤਾਣ ਕਰੇਗਾ?
ਨਹੀਂ ਬਾਬਾ ਜੀ, ਕਰਦੇ ਆ, ਕੋਈ ਨਹੀਂ।
ਨਹੀਂ, ਜਦੋਂ ਤੂੰ ਮੈਨੂੰ ਬੁਲਾਇਆ ਸੀ ਬਾਬਾ ਐਂ ਕਰਕੇ ਸੱਪ ਵੜ ਗਿਆ, ਸੱਪ ਫੜ ਲਾ, ਤੇ ਮੈਂ ਕਿਹਾ ਸੀ ਵੀ ਭਗਤਾ ਇਕੱਤੀ ਸੌ ਰੁਪਇਆ ਲੱਗੂਗਾ, ਕਿਹਾ ਸੀ ਕਿ ਨਹੀਂ ਕਿਹਾ ਸੀ?
ਹਾਂ ਹਾਂ ਬਾਬਾ, ਕਿਹਾ ਸੀ।
ਤੇ ਫਿਰ ਹੁਣ ਤੂੰ ਭਗਤਾ ਦਾਰੂਆਂ ਦੀਆਂ ਬੋਤਲਾਂ ਦਿੰਦਾ ਫਿਰਦਾ।
ਉਹ ਬਾਬਾ, ਦਾਰੂ ਦੀ ਬੋਤਲ ਕਿਹੜਾ ਸਸਤੀ ਹੈ? ਇਕਤਾਲੀ ਸੌ ਦੀ ਬੋਤਲ ਆ ਉਹ ਵੀ।
ਦਾਰੂ ਦੀ ਬੋਤਲ ਇਕਤਾਲੀ ਸੌ ਦੀ ਹੋਵੇ ਭਾਵੇਂ ਦੀ ਪੰਤਾਲੀ ਸੌ ਦੀ ਹੋਵੇ, ਬਾਬੇ ਨੂੰ ਦਾਰੂਆਂ ਦੀ ਬੋਤਲ ਦਾ ਕੀ ਭਾਅ ਹੈ?
ਬਾਬਾ, ਬਹੁਤ ਮਹਿੰਗੀ ਉਹ ਵੀ ਦਾਰੂ ਵੀ।
ਨਹੀਂ ਨਹੀਂ, ਬਾਬਾ ਬਾਬਾ ਦਾਰੂਆਂ ਪੀਂਦਾ ਫਿਰਦਾ ਪਤੰਦਰਾ ਹੈ।
ਤੇ ਫਿਰ ਲਾਲ ਹੀ ਕੀ ਹੁੰਦਾ ਬਾਬਾ ਮਾੜੀ ਜਿਹੀ
ਨਹੀਂ ਮੈਂ ਨਹੀਂ ਲਾਉਣਾ, ਮੈਂ ਕਰਾਉਣੀ ਕੀ ਜਦੋਂ ਮੈਂ ਪੀਣੀ ਨਹੀਂ। ਕੋਈ ਸਾਡੇ ਟੱਬਰ 'ਚ ਨਹੀਂ ਕੋਈ ਦਾਰੂ ਪੀਂਦਾ, ਮੈਂ ਕੀ ਕਰਾਉਣੀ ਪੰਤਾਲੀ ਸੌ ਦੀ ਹੋਵੇ ਚਾਹੇ ਪੰਤਾਲੀ ਹਜ਼ਾਰ ਦੀ ਹੋਵੇ, ਮੈਂ ਦਾਰੂ ਦੀ ਬੋਤਲ ਤੋਂ ਕੀ ਕਰਾਉਣਾ? ਜਦੋਂ ਗੱਲ ਇਕੱਤੀ ਸੌ ਦੀ ਹੋਈ ਸੀ ਤੇ ਫਿਰ ਹੁਣ ਦਿੰਦੇ ਕਾਹਤੋਂ ਨਹੀਂ, ਹੁਣ ਮੁੱਕਰਦੇ ਕਾਹਤੋਂ ਆ?
ਦੇ ਦੇਣਾ ਫਿਰ ਬਾਬਾ, ਆਇਆ ਦੇ ਦੇਣਾ, ਕੋਈ ਨਹੀਂ, ਗੁੱਸੇ ਤਾਂ ਨਾ ਹੋ ਫਿਰ।
ਨਹੀਂ ਨਹੀਂ, ਤੂੰ ਹੁਣ ਪਹਿਲਾਂ ਤਾਂ ਤੂੰ ਕਹਿੰਦਾ ਸੀ ਮੈਂ ਨਹੀਂ, ਹੁਣ ਮੈਂ ਲੈਣੇ ਨਹੀਂ ਪੈਸੇ ਸੋਤੋਂ ਹੁਣ। ਨਹੀਂ, ਆਹ ਜਿਹੜਾ ਸੱਪ ਆ ਨਾ, ਹੁਣ ਇਹੀ ਛੱਡੂੰਗਾ ਮੈਂ ਇੱਥੇ, ਟੈਨਸ਼ਨ ਨਾ ਮੰਨ।
ਕੀ ਗੱਲ ਬਾਬਾ? ਹਾਂ, ਨਹੀਂ ਬਾਬਾ, ਇਹ ਨਾ ਛੱਡੀ ਬਾਬਾ ਬਣ ਕੇ ਆਇਆ, ਤੈਨੂੰ ਪੈਸੇ ਦੇ।
ਨਹੀਂ ਨਹੀਂ, ਹੁਣ ਤੁਸੀਂ ਬੜੇ ਹੁਸ਼ਿਆਰ ਬਣਦੇ ਹੋ, ਤੁਸੀਂ ਆਹੀ ਸਮਝ ਰੱਖਿਆ। ਮੇਰੀ ਪਤਾ ਕਿੰਨੀ ਚੜ੍ਹਾਈ ਹੈ, ਮੈਂ ਤਾਂ ਥਾਂ ਥਾਂ ਤੇ ਆਉਂਦਾ ਨਹੀਂ, ਤੇਰੇ ਫੋਨ ਕਰੇ ਤੇ ਆਉਂਦਾ। ਦੇਖ ਸਾਰੇ ਜਿੰਨੇ ਫਿਲਮੀ ਕਲਾਕਾਰ ਆ ਨਾ, ਅਟਕਰ ਹੈ, ਸਾਰੇ ਬਾਬੇ ਨੂੰ ਯਾਦ ਕਰਦੇ ਆ, ਫੋਨ ਕਰਦੇ ਜਦੋਂ ਲੋੜ ਪੈਂਦੀ ਹੈ ਨਾ, ਸਿੱਧਾ ਫੋਨ ਮਾਰਦੇ ਕਿ ਬਾਬਾ ਐਂ ਕਰਕੇ ਆਹ ਗੱਲ ਹੋ ਗਈ, ਪਹੁੰਚ ਇੱਥੇ। ਤੇ ਪਤੰਦਰਾ ਤੁਸੀਂ ਦਾਰੂਆਂ ਦੀ ਬੋਤਲ ਦੇ ਨਾਲ ਮੈਨੂੰ ਖਰੀਦਣ ਨੂੰ ਫਿਰਦੇ ਹੋ, ਹੈਂ?
ਉਹ ਬਾਬਾ ਜੀ, ਮੈਂ ਤਾਂ ਐਂ ਕਹਿੰਦਾ ਸੀ, ਮਹਿੰਗੀ ਬਹੁਤ ਆ ਦਾਰੂ, ਮੈਂ ਕਿਹਾ ਇਕਤਾਲੀ ਸੌ ਦੀ ਲਿਆ ਕੇ ਰੱਖੀ ਬੋਤਲ ਮੈਂ।
ਨਹੀਂ ਨਹੀਂ ਨਹੀਂ, ਕੋਈ ਕੋਈ ਲੋੜ ਨਹੀਂ, ਟੈਨਸ਼ਨ ਨਾ ਮੰਨ। ਹੁਣ ਆਹ ਦਿਖਾਊ ਤੁਹਾਨੂੰ ਪੈਂਤਰਾ, ਜਦੋਂ ਇੱਥੇ ਐਂ ਕਰਕੇ ਆ ਛੱਡਿਆ ਨਾ ਇੱਧਰ ਨੂੰ ਘਰ ਨੂੰ ਤੁਹਾਨੂੰ, ਤੇ ਫੇਰ ਦੇਖੀ ਕਿਵੇਂ ਝੱਟ ਦਿਖਾਉਂਦਾ ਤੁਹਾਨੂੰ।
ਨਹੀਂ ਬਾਬਾ, ਇਹ ਨਾ ਇਹ ਨਾ ਇਹ ਨਾ ਬਾਬਾ ਛੱਡੋ, ਆ ਜਾਓ ਆਪਾਂ ਬਹਿ, ਕੋਈ ਨਹੀਂ, ਬਹਿ ਬਹਿਨੇ ਆ ਜਾਓ ਦੋ ਮਿੰਟ, ਕੋਈ ਗੱਲ ਨੀ।
ਨਹੀਂ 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 ਨਹੀਂ, ਨਾ ਨਾ, ਨਹੀਂ ਨਹੀਂ, ਕੋਈ ਬੈਠਣ ਦੀ ਕੋਈ ਲੋੜ ਨਹੀਂ ਭਗਤਾ। ਅਸੀਂ ਨਾ ਤਾਂ ਤੁਹਾਡੇ ਰੁਪਈਆਂ ਤੇ ਬੈਠੇ ਆਂ, ਨਾ ਹੀ ਤੁਹਾਡੀਆਂ ਦਾਰੂਆਂ ਦੀਆਂ ਬੋਤਲਾਂ ਤੇ ਬੈਠੇ ਆਂ। ਸਾਡੇ ਕੋਲੇ ਰੱਬ ਦਾ ਦਿੱਤਾ ਸਭ ਕੁਛ ਹੈ, ਅਸੀਂ ਮਿਹਨਤ ਕਰਦੇ ਹਾਂ, ਹੱਕ ਹਲਾਲ ਦੀ ਖਾਂਦੇ ਹਾਂ। ਤੂੰ ਪਤੰਦਰਾ ਇਕੱਤੀ ਸੌ ਦੀ ਗੱਲ ਕਰਕੇ ਤੇ ਹੁਣ ਤੂੰ ਦਾਰੂ ਦੀ ਬੋਤਲ ਮੂਹਰੇ ਕਰੀ ਬੈਠਾ। ਪਹਿਲਾਂ ਤੂੰ ਸ਼ਰਮ ਮੰਨ ਵੀ ਬਾਬੇ ਦਾਰੂ ਪੀਣਗੇ, ਦੱਸ ਲੈ ਹੈਂ।
ਉਹ ਮੈਂ ਮੈਂ ਤਾਂ ਆਖਿਆ ਬਾਬਾ ਕੀ ਅੱਜ ਕੱਲ੍ਹ ਮਾਡਰਨ ਜ਼ਮਾਨਾ ਬਾਬਾ, ਲਾ ਹੀ ਲੈਂਦੇ ਹੋਣੇ ਘੁੱਟ।
ਨਹੀਂ ਨਹੀਂ, ਮਾਡਰਨ ਵਾਲੇ ਕੋਈ ਹੋਰ ਹੋਣਗੇ, ਅਸੀਂ ਨਹੀਂ ਭਗਤਾ ਇਹੋ ਜਿਹਾ ਕੰਮ ਕਰਦੇ।
ਅੱਛਾ।
ਅਸੀਂ ਤਾਂ ਜਵਾਕ ਪਾਲਨੇ ਆ, ਜਵਾਕਾਂ ਦੇ ਢਿੱਡ ਭਰਨੇ ਆ। ਤੂੰ ਜਾ, ਕੋਈ ਗੱਲ ਨਹੀਂ, ਅਸੀਂ ਡੰਗ ਲਾ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ।